ਹਾਂਜੀ ਕਿਸਾਨ ਵੀਰੋ, ਤੁਹਾਡਾ ਸਭ ਦਾ ਸਵਾਗਤ ਕਰਦੇ ਹਾਂ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਝੋਨੇ ਦੀਆਂ ਲੇਟ ਬਿਜਾਈ ਵਾਲੀਆਂ ਕਿਸਮਾਂ, ਜਿਨ੍ਹਾਂ ਦੀ ਪਨੀਰੀ ਆਪਾਂ ਜੂਨ ਦੇ ਅਖੀਰ ਤੱਕ ਲਗਾ ਸਕਦੇ ਹਾਂ। ਘੱਟ ਸਮੇਂ ਤੇ ਘੱਟ ਪਾਣੀ ਦੀ ਵਾਲੀਆਂ ਜਿਹੜੀਆਂ ਕਿਸਮਾਂ ਨੇ, ਉਹਨਾਂ ਕਿਸਮਾਂ ਬਾਰੇ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਜਿਹੜੇ ਕਿਸਾਨ ਵੀਰ ਆਪਣੇ ਚੈਨਲ ਉੱਪਰ ਨਵੇਂ ਨੇ, ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਲੱਗਦਾ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ, ਤਾਂ ਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਸਮੇਂ ਸਿਰ ਜਿਹੜਾ ਉਹ ਪਹੁੰਚਦਾ ਰਹੇ। ਤਾਂ ਕਿਸਾਨ ਵੀਰੋ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਤੁਹਾਡੀ ਸਭ ਦੀ ਹਰਮਨ ਪਿਆਰੀ ਵੈਰਾਈਟੀ PR 126। ਤਾਂ ਪਿਛਲੇ ਕਾਫੀ ਸਮੇਂ ਤੋਂ ਕਿਸਾਨ ਵੀਰੋ ਤੁਸੀਂ ਇਹ ਵੈਰਾਈਟੀ ਲਗਾ ਰਹੇ ਹੋ, ਤੁਸੀਂ ਸਾਰੇ ਇਸ ਵੈਰਾਈਟੀ ਤੋਂ ਚੰਗੀ ਤਰ੍ਹਾਂ ਜਾਣੂ ਹੋ। ਤਾਂ ਵੈਸੇ ਤਾਂ ਇਸ ਪਨੀਰੀ ਦਾ ਜਿਹੜਾ ਸਮਾਂ ਉਹ 25 ਮਈ ਤੋਂ ਸ਼ੁਰੂ ਹੋ ਜਾਂਦਾ ਹੈ। 25 ਮਈ ਤੋਂ 25 ਜੂਨ ਤੱਕ ਜਿਹੜਾ ਇਹਦਾ ਟਾਈਮ ਪੀਰੀਅਡ ਹੈ। ਤਾਂ ਪਰ ਜਿੰਨਾ ਕਿਸਾਨ ਵੀਰੋ ਤੁਸੀਂ ਇਸ ਨੂੰ ਲੇਟ ਲੈ ਕੇ ਜਾਂਦੇ ਹੋ, 25 ਜੂਨ ਦੇ ਨੇੜੇ ਲੈ ਕੇ ਜਾਂਦੇ ਹੋ, ਓਨਾ ਹੀ ਇਹ ਵੈਰਾਈਟੀ ਜਿਹੜਾ ਆਪਾਂ ਨੂੰ ਵਧੀਆ ਝਾੜ ਦਿੰਦੀ ਹੈ ਤੇ ਵਧੀਆ ਮੁਨਾਫਾ ਦਿੰਦੀ ਹੈ ਤੇ ਇਸ ਦੀ ਮੈਨੇਜਮੈਂਟ ਵੀ ਆਪਾਂ ਨੂੰ ਘੱਟ ਕਰਨੀ ਪੈਂਦੀ ਹੈ ਤੇ ਘੱਟ ਸਮੇਂ ਵਿੱਚ ਪੱਕ ਕੇ ਤਿਆਰ ਹੋਣ ਵਾਲੀ ਬਹੁਤ ਸੋਹਣੀ ਵੈਰਾਈਟੀ ਹੈ। ਇਸ ਦੀ ਜਿਹੜੀ ਪਨੀਰ ਦੀ ਬਿਜਾਈ ਤੁਸੀਂ 10 ਜੂਨ ਤੋਂ 25 ਜੂਨ ਤੱਕ ਕਰ ਸਕਦੇ ਹੋ। ਅਗਲੀ ਜਿਹੜੀ ਵੈਰਾਈਟੀ ਹੈ ਕਿਸਾਨ ਵੀਰੋ, ਉਹ ਹੈਗੀ ਹੈ 1121 ਤੇ 1718। ਤੇ ਜਿਹੜੇ ਕਿਸਾਨ ਵੀਰ 1121 ਲਗਾ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ 1121 ਥੋੜ੍ਹੀ ਪੁਰਾਣੀ ਕਿਸਮ ਹੋ ਗਈ ਹੈ, ਤਾਂ ਇਸ ਦਾ ਬੀਜ ਬਗੈਰ ਸੋਧੇ ਕਦੇ ਵੀ ਨਹੀਂ ਲਾਉਣਾ। ਬੀਜ ਨੂੰ ਚੰਗੀ ਤਰ੍ਹਾਂ ਸੋਧ ਕੇ ਫਿਰ ਹੀ ਇਸ ਦੀ ਪਨੀਰੀ ਦੀ ਜਿਹੜੀ ਬਿਜਾਈ ਆਪਾਂ ਕਰਨੀ ਹੈ। 1718 ਵੀ ਇਸ ਦੇ ਨਾਲ ਦੀ ਵੈਰਾਈਟੀ ਹੈ। 1121 ਦਾ ਜਿਹੜਾ ਦਾਣਾ ਹੈ ਥੋੜ੍ਹਾ ਬਰੀਕ ਹੁੰਦਾ, ਪਤਲਾ ਹੁੰਦਾ ਤੇ 1718 ਦਾ ਦਾਣਾ ਥੋੜ੍ਹਾ ਮੋਟਾ ਹੁੰਦਾ। ਤੇ ਜਿਹੜੀ 1718 ਉਹਦਾ ਝਾੜ ਥੋੜ੍ਹਾ ਜ਼ਿਆਦਾ ਹੈ ਤੇ ਇਹਦਾ ਰੇਟ ਵੀ 1121 ਦੇ ਲਗਭਗ ਬਰਾਬਰ ਹੀ ਮਿਲ ਜਾਂਦਾ। ਫਿਰ ਵੀ ਓਵਰਆਲ ਜਿਹੜੀ 1718 ਉਹ ਥੋੜ੍ਹੇ ਪੈਸੇ ਆਪਾਂ ਨੂੰ ਜ਼ਿਆਦਾ ਵਟਾ ਦਿੰਦੀ 1121 ਨਾਲੋਂ। ਤਾਂ ਜਿਹੜੇ ਕਿਸਾਨ ਵੀਰ ਇਹਨਾਂ ਵੈਰਾਈਟੀ ਨੂੰ ਲਗਾ ਰਹੇ ਨੇ 1121 ਤੇ 1718, ਉਹ 15 ਜੂਨ ਤੱਕ ਤੁਸੀਂ ਇਹਨਾਂ ਵੈਰਾਈਟੀਆਂ ਦੀ ਜਿਹੜੀ ਪਨੀਰੀ ਆ ਉਹ ਲਗਾ ਸਕਦੇ ਹੋ। 2-4 ਦਿਨ ਲੇਟ ਵੀ ਹੋ ਸਕਦੇ ਹੋ, ਕੋਈ ਬਹੁਤਾ ਵੱਡਾ ਫਰਕ ਨਹੀਂ ਪੈਂਦਾ, ਪਰ ਫਿਰ ਵੀ 1121 ਤੇ 1718 ਜਿਹੜੀ ਤੁਸੀਂ ਪਨੀਰੀ ਹੈ ਉਹ 15 ਜੂਨ ਤੱਕ ਲਗਾ ਸਕਦੇ ਹੋ। ਅਗਲੀ ਜਿਹੜੀ ਵੈਰਾਈਟੀ ਹੈ ਕਿਸਾਨ ਵੀਰੋ, ਉਹ ਹੈਗੀ ਹੈ 1885 ਤੇ 1886। 1885 ਤੇ 1886 ਵੀ ਸੋਹਣੀਆਂ ਵੈਰਾਈਟੀਆਂ ਨੇ, ਨਵੀਆਂ ਵੈਰਾਈਟੀਆਂ ਨੇ, ਚੰਗੇ ਝਾੜ ਦੇ ਰਹੀਆਂ ਨੇ ਵੀ। ਕਾਫੀ ਇਲਾਕਿਆਂ ਦੇ ਵਿੱਚ ਕਈ ਕਿਸਾਨ ਵੀਰਾਂ ਨੇ ਪਿਛਲੇ ਸਮੇਂ ਦੇ ਵਿੱਚ ਇਹਨਾਂ ਦੀ ਬਿਜਾਈ ਕੀਤੀ ਹੈ। ਤਾਂ ਇਹਨਾਂ ਕਿਸਮਾਂ ਦੀ ਜਿਹੜੀ ਪਨੀਰੀ ਹੈ ਤੁਸੀਂ ਕਿਸਾਨ ਵੀਰੋ 15 ਤੋਂ 18 ਜੂਨ ਤੱਕ ਲਗਾ ਸਕਦੇ ਹੋ। ਅਗਲੀ ਜਿਹੜੀ ਵੈਰਾਈਟੀ ਕਿਸਾਨ ਵੀਰੋ ਉਹ ਹੈਗੀ ਹੈ ਪੰਜਾਬ ਨੰਬਰ 1 ਤੇ ਪੰਜਾਬ ਨੰਬਰ 7। ਇਹ ਵੀ ਸੋਹਣੀਆਂ ਵੈਰਾਈਟੀਆਂ ਨੇ, ਵਧੀਆ ਝਾੜ ਦਿੰਦੀਆਂ ਨੇ ਤੇ ਇਹਨਾਂ ਦੀ ਜਿਹੜੀ ਕਿਸਾਨ ਵੀਰੋ ਤੁਸੀਂ ਪਨੀਰੀ ਹੈ 20 ਜੂਨ ਤੱਕ ਆਪਣੇ ਖੇਤਾਂ ਦੇ ਵਿੱਚ ਬੀਜ ਸਕਦੇ ਹੋ, ਪਨੀਰੀ ਦਾ ਛਿੱਟਾ ਦੇ ਸਕਦੇ ਹੋ। ਅਗਲੀ ਜਿਹੜੀ ਵੈਰਾਈਟੀ ਹੈ ਉਹ ਹੈਗੀ ਹੈ 1509 ਤੇ 1847। ਤੁਹਾਡੀ ਹਰਮਨ ਪਿਆਰੀਆਂ ਵੈਰਾਈਟੀਆਂ ਨੇ ਕਿਸਾਨ ਵੀਰੋ ਇਹ।
ਚੰਗਾ ਝਾੜ ਅਤੇ ਚੰਗਾ ਮੁਨਾਫਾ ਦੇ ਕੇ ਜਾਂਦੀਆਂ ਕਿਸਾਨ ਵੀਰਾਂ ਨੂੰ। 1847 ਵੀ ਕਾਫੀ ਵਧੀਆ ਵੈਰਾਈਟੀ ਹੈ ਤੇ ਜਿਹੜੇ ਬਿਮਾਰੀਆਂ ਵਗੈਰਾ ਬਹੁਤ ਘੱਟ ਆਉਂਦੀਆਂ ਇਹਨੂੰ। ਤੇ ਇਹਨਾਂ ਕਿਸਮਾਂ ਦੀ ਜਿਹੜੀ ਪਨੀਰੀ ਤੁਸੀਂ ਕਿਸਾਨ ਵੀਰੋ ਬੀਜ ਸਕਦੇ ਹੋ 15 ਤੋਂ ਲੈ ਕੇ 30 ਜੂਨ ਤੱਕ। ਬੜੀ ਆਸਾਨੀ ਨਾਲ, ਬੜੇ ਆਰਾਮ ਨਾਲ ਤੁਸੀਂ ਇਹਨਾਂ ਦੀ ਜਿਹੜੀ ਪਨੀਰੀ ਉਹ ਬੀਜ ਸਕਦੇ ਹੋ 15 ਜੂਨ ਤੋਂ ਲੈ ਕੇ 30 ਜੂਨ ਤੱਕ। ਸੋਹਣੀਆਂ ਕਿਸਮਾਂ ਨੇ, ਕਾਫੀ ਕਿਸਾਨ ਵੀਰਾਂ ਦੀਆਂ ਹਰਮਨ ਪਿਆਰੀਆਂ ਨੇ। ਇਸ ਤੋਂ ਬਾਅਦ ਕਿਸਾਨ ਵੀਰੋ ਅਖੀਰ ਤੇ ਆਪਾਂ ਗੱਲ ਕਰਦੇ ਹਾਂ ਸਭ ਤੋਂ ਘੱਟ ਸਮੇਂ ਵਾਲੀ ਕਿਸਮ 1692। ਲਗਭਗ 120 ਕੁ ਦਿਨਾਂ ਦੀ ਇਹ ਜਿਹੜੀ ਕਿਸਮ ਹੈਗੀ ਹੈ, ਸਭ ਤੋਂ ਘੱਟ ਸਮਾਂ ਲੈਂਦੀ ਹੈ। ਜਿੱਥੇ ਪਾਣੀ ਦੀ ਘਾਟ ਹੈ ਕਿਸਾਨ ਵੀਰਾਂ ਕੋਲੇ ਜਾਂ ਨਰਮੇ ਵਾਲੇ ਕਿਸਾਨ ਵੀਰ ਜਿਹੜੇ ਇਸ ਵਾਰ ਝੋਨੇ ਵਾਲੇ ਪਾਸੇ ਆ ਰਹੇ ਨੇ, ਉਹਨਾਂ ਵਾਸਤੇ ਵੀ ਵਧੀਆ ਸਾਬਤ ਹੋ ਸਕਦੀ ਹੈ ਇਹ ਕਿਸਮ। ਤਾਂ ਥੋੜ੍ਹੇ ਏਰੀਏ ਦੇ ਵਿੱਚ ਨਰਮੇ ਵਾਲੇ ਕਿਸਾਨ ਵੀਰ ਵੀ ਇਸ ਨੂੰ ਟਰਾਈ ਕਰ ਸਕਦੇ ਆ। 1692 ਇਸ ਦੀ ਜਿਹੜੀ ਬਿਜਾਈ ਤੁਸੀਂ 15 ਜੂਨ ਤੋਂ ਬਾਅਦ ਕਦੋਂ ਵੀ ਕਰ ਸਕਦੇ ਹੋ। 15 ਜੂਨ ਤੋਂ ਅਖੀਰ ਤੱਕ ਇਸ ਦੀ ਜਿਹੜੀ ਤੁਸੀਂ ਬਿਜਾਈ ਹੈ ਆਪਣੇ ਹਿਸਾਬ ਨਾਲ ਕਰ ਸਕਦੇ ਹੋ। 120 ਦਿਨਾਂ ਦੀ ਇਹ ਜਿਹੜੀ ਸਾਰੀ ਫਸਲ ਹੈਗੀ ਹੈ। ਤਾਂ ਇਹ ਜਾਣਕਾਰੀ ਸੀ ਤੁਹਾਡੇ ਨਾਲ ਸਾਂਝੀ ਕਰਨੀ ਕਿਸਾਨ ਵੀਰੋ। ਅੱਜ ਦੀ ਵੀਡੀਓ ਇੱਥੇ ਤੱਕ ਹੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਲੱਗਦਾ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ। ਤਾਂ ਇੱਥੇ ਹੀ ਸਮਾਪਤੀ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ। ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।